ਖੰਡ, ਇੱਕ ਵਾਰੀ ਮੇਰੇ ਨਾਲ ਤੂੰ ਗੱਲ ਕਰ ਲੈ।
ਓਏ, ਹੁਣ ਆਹ ਕਿਹੜੀ ਆ ਗਈ ਖੰਡ ਵਾਲੀ?
ਤੂੰ ਕਹਿੰਦਾ ਹੁੰਦਾ ਸੀ ਮੈਂ ਤੈਨੂੰ ਨਹੀਂ ਹੱਡਦਾ, ਨਹੀਂ ਹੱਡਦਾ, ਤੂੰ ਮੈਨੂੰ ਹੱਡ ਦਿੱਤਾ ਈ।
ਹੱਡ ਦਿੱਤਾ ਈ? ਓ ਕਮਲੀਏ, ਹੱਡ ਦਾ ਤਾਂ ਕੋਈ ਪਤਾ ਨਹੀਂ, ਪਰ ਜਿਹੜੀ ਸ਼ਕਲ ਵਿੱਚ ਤੂੰ ਵੀਡੀਓ ਬਣਾਈ ਜਾਨੀ ਏ ਨਾ, ਖੰਡ ਨੇ ਜ਼ਰੂਰ ਤੇਰੇ ਹੱਡ ਤੋੜ ਦੇਣੇ।
ਤੂੰ ਤਾਂ ਕਹਿੰਦਾ ਸੀ ਮੈਂ ਤੇਰੀ ਮਿਸ਼ਰੀ ਹੈਗੀ ਆਂ।
ਓਏ, ਕਿਹੜਾ ਅੰਨ੍ਹਾ ਕਹਿੰਦਾ ਸੀ ਤੂੰ ਮਿਸ਼ਰੀ ਹੈਗੀ ਏ? ਇੰਨੀ ਜ਼ਹਿਰੀਲੀ ਮਿਸ਼ਰੀ ਮੈਂ ਤਾਂ ਪਹਿਲੀ ਵਾਰ ਵੇਖੀ ਏ।
ਹੁਣ ਹੋਰ ਕੋਈ ਆਵਦੀ ਖੰਡ ਬਣਾ ਲਈ ਤੂੰ। ਵੇ ਮੇਰੇ ਮਿਰਜ਼ਾ, ਕੀ ਕਰ ਗਿਆ ਏ?
ਓਏ, ਲੱਛਣ ਦੇਖ ਲੋ ਇਹਦੇ, ਕਰਦੀ ਕੀ ਏ। ਓਏ, ਇੰਨੇ ਦਿਲ ਤਾਂ ਮੁੰਡੇ ਕੁੜੀਆਂ ਦੇ ਟੁੱਟੇ ਹੁੰਦੇ, ਜਿੰਨੀਆਂ 50 ਸਾਲ ਦੀਆਂ ਬੁੜ੍ਹੀਆਂ ਆਪਣਾ ਤੋੜੀ ਫਿਰਦੀਆਂ ਨੇ। ਨਾਲੇ ਸ਼ਕਲ ਇਹਦੀ ਵੇਖ ਲੋ, ਜਿਵੇਂ ਚੁੱਲ੍ਹੇ ਦਾ ਸੇਕ ਲੱਗਾ ਹੁੰਦਾ ਏ। ਨਾਲੇ ਮੇਰੀ ਭਗਵੰਤ ਮਾਨ ਸਰਕਾਰ ਅੱਗੇ ਬੇਨਤੀ ਏ, ਮੇਰੀ ਅਪੀਲ ਏ, ਤੁਸੀਂ ਸਾਨੂੰ 600 ਯੂਨਿਟਾਂ ਫ੍ਰੀ ਦਿੱਤੀਆਂ ਨੇ, 300 ਯੂਨਿਟਾਂ ਦੇ ਇਹਨੂੰ ਝਟਕੇ ਲਾਏ ਜਾਣ।